ਹਾਲੇ ਤਿੰਨ ਮਹੀਨੇ ਵਿਆਹ ਨੂੰ ਨਹੀਂ ਹੋਏ ਤਾਂ ਪਤੀ ਦੇ ਵੱਲੋਂ ਇੱਕ ਪਤਨੀ ਦੀ ਕੁੱਟਮਾਰ ਕੀਤੀ ਜਾਂਦੀ ਹੈ। ਕੁੜੀ ਜਿਹੜੀ ਹੈ ਅੰਮ੍ਰਿਤਧਾਰੀ ਹੁੰਦੀ ਹੈ ਔਰ ਮੁੰਡਾ ਵੀ ਅੰਮ੍ਰਿਤਧਾਰੀ ਹੁੰਦਾ ਹੈ, ਜਿਸ ਦੇ ਨਾਲ ਉਸ ਦੀਆਂ ਲਾਵਾਂ ਹੋਈਆਂ ਨੇ। ਔਰ ਤੁਹਾਨੂੰ ਦੱਸ ਦਈਏ ਕਿ ਜੋ ਪਤੀ ਹੈ ਉਸ ਲੜਕੀ ਦਾ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਨੌਕਰੀ ਕਰਦਾ ਹੈ ਔਰ ਘਰ ਦੇ ਵਿੱਚ ਉਹਨਾਂ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵੀ ਪ੍ਰਕਾਸ਼ ਕੀਤਾ ਹੋਇਆ ਹੈ। ਪੂਰਾ ਪਰਿਵਾਰ ਜਿਹੜਾ ਅੰਮ੍ਰਿਤਧਾਰੀ ਹੈ ਔਰ ਇੱਕ ਸਿੱਖ ਅੰਮ੍ਰਿਤਧਾਰੀ ਕੁੜੀ ਦੀ ਬ- ਜਿਹੜੀ ਕਿ ਉਹਨਾਂ ਦੇ ਕੇਸਾਂ ਦੀ ਬੇਅਦਬੀ ਕੀਤੀ ਜਾਂਦੀ ਹੈ, ਉਸ ਦੀ ਕੁੱਟਮਾਰ ਕੀਤੀ ਜਾਂਦੀ ਹੈ ਔਰ ਇਸ ਵੇਲੇ ਉਹ ਕੁੜੀ ਜਿਹੜੀ ਹੈ ਹਸਪਤਾਲ ਦੇ ਵਿੱਚ ਦਾਖਲ ਹੈ। ਮਾਮੂਲੀ ਜੀ ਗੱਲ ਨੂੰ ਲੈ ਕੇ ਜਿਹੜੀ ਉਸ ਕੁੜੀ ਦੀ ਕੁੱਟਮਾਰ ਕੀਤੀ ਗਈ ਹੈ, ਉਸ ਦੇ ਕੇਸਾਂ ਦੀ ਬੇਅਦਬੀ ਕੀਤੀ ਗਈ ਹੈ ਔਰ ਪਰਿਵਾਰ ਵੀ ਇਸ ਮਾਮਲੇ ਦੇ ਵਿੱਚ ਸ਼ਾਂਤ ਰਿਹਾ। ਦਰਅਸਲ ਕੁੜੀ ਦੇ ਕਹਿਣ ਦੇ ਮੁਤਾਬਕ ਤਿੰਨ ਮਹੀਨੇ ਪਹਿਲਾਂ ਹੀ ਉਸ ਦਾ ਵਿਆਹ ਹੋਇਆ ਹੈ। ਅੰਮ੍ਰਿਤਸਰ ਦੀ ਰਹਿਣ ਵਾਲੀ ਕੁੜੀ ਜਿਹੜੀ ਦੱਸੀ ਜਾ ਰਹੀ ਹੈ ਔਰ ਮੁੰਡਾ ਜਿਹੜਾ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਨੌਕਰੀ ਵੀ ਕਰਦਾ ਹੈ। ਇਸ ਦੇ ਬਾਵਜੂਦ ਵੀ ਦੇਖੋ ਉਸ ਦੀ ਮਾਨਸਿਕਤਾ ਕਿਸ ਹੱਦ ਤੱਕ ਜਿਹੜੀ ਜਾਂਦੀ ਹੈ ਕਿ ਆਪਣੀ ਪਤਨੀ ਦੀ ਕੁੱਟਮਾਰ ਕਰਦਾ ਹੈ। ਔਰ ਪੂਰੀ ਗੱਲ ਕੀ ਹੈ, ਉਹ ਤੁਹਾਨੂੰ ਅਸੀਂ ਕੁੜੀ ਦੇ ਮੂੰਹੋਂ ਹੀ ਸੁਣਾਵਾਂਗੇ ਕਿ ਉਸ ਕੁੜੀ ਦੇ ਨਾਲ ਇੱਕ ਕੁੱਟਮਾਰ ਜਿਹੜੀ ਕਿਉਂ ਕੀਤੀ ਗਈ ਹੈ।